ਜੇ ਪੁਲਿਸ ਸਖਤ ਐਕਸ਼ਨ ਲੈਂਦੀ ਆ, ਫਿਰ ਕਹਿੰਦੇ ਪੈਰਾਂ 'ਚ ਗੋਲੀਆਂ ਕਿਉਂ ਮਾਰਦੇ ਆ? ਫਿਰ ਗੈਂਗਸਟਰਾਂ ਦੇ ਪੈਰੀ ਹੱਥ ਲਾ ਦਈਏ? ਪ੍ਰਗਟ ਸਿੰਘ ਨੂੰ ਮੈਂ ਪੁੱਛਦਾ, ਤੂੰ ਦੱਸ ਦੇ ਕਿ ਗੈਂਗਸਟਰ ਪੁਲਿਸ ਦੇ ਥਾਣੇ ਤੇ ਹਮਲਾ ਕਰਦਾ, ਲੋਕਾਂ ਦੇ ਘਰਾਂ ਤੇ ਗੋਲੀਆਂ ਚਲਾਉਂਦਾ, ਉਹਦੇ ਨਾਲ ਫਿਰ ਕੀ ਸਲੂਕ ਕੀਤਾ ਜਾਵੇ ਇੱਥੇ ਆ ਕੇ, ਉਹ ਦੱਸ ਦੇ। ਬਾਜਵਾ ਸਾਹਿਬ, ਹਾਊਸ 'ਚ ਮਾਫੀ ਮੰਗੋ, ਕੌਣ ਟੱਕ ਲਾਉਣ ਆਇਆ ਸੀ ਜਿਹਦੇ ਨਾਲ ਪੰਜਾਬ ਦੀ ਸਾਹ ਰਗ ਦਬੀ ਗਈ? ਅੱਜ ਬੋਲਦੇ ਆ ਬਾਜਵਾ ਸਾਹਿਬ, ਉਹ ਦਿੱਲੀ ਸਾਡੇ 3 ਦਿਨ ਗਲਾਂ 'ਚ ਟਾਇਰ ਪਾ ਕੇ ਸਾੜੀ ਗਏ ਤੇ ਦੇਸ਼ ਦਾ ਰਾਸ਼ਟਰਪਤੀ ਨਿਕਲਣੋਂ ਡਰਦਾ ਨਿਕਲਦਾ ਨਹੀਂ ਸੀ ਕਿ ਮੇਰੇ ਸਿਰ ਤੇ ਪੱਗ ਆ, ਜੇ ਮੈਂ ਨਿਕਲਿਆ ਮੇਰਾ ਕਤਲ ਹੋ ਜਾਊਗਾ। ਹਰਕ੍ਰਿਸ਼ਨ ਸੁਰਜੀਤ ਜਿਹੜਾ ਐਡਾ ਲੀਡਰ ਸੀਗਾ, ਪੱਗ ਦੇਖ ਕੇ ਲੁਕਦਾ ਹੋਇਆ ਗਿਆ। ਇਹ ਲੋਕ ਅੱਜ ਸਾਨੂੰ ਸਿੱਖਿਆ ਦੇਣਗੇ ਕਾਨੂੰਨ ਦੀ, ਲਾਅ ਐਂਡ ਆਰਡਰ ਦੀ, ਜਿਨ੍ਹਾਂ ਦੇ ਦਿਨ ਦਿਹਾੜੇ ਉੱਥੇ ਨੰਗਾ ਨਾਚ ਹੋਇਆ ਸੀਗਾ। ਜੇ ਅਸੀਂ ਘਰ ਢਾਉਣੇ ਆ, ਫੇਰ ਕਹਿੰਦੇ ਜੀ ਵੱਡੇ ਮਗਰਮੱਛ ਨਹੀਂ ਫੜਦੇ, ਇਹ ਛੋਟਿਆਂ ਨੂੰ ਫੜਦੇ ਆ। ਪਹਿਲਾਂ ਕਹਿੰਦੇ ਨਸ਼ਾ ਵਾਲਾ ਸੀਗਾ, ਜਦੋਂ ਤੜਕੇ ਜੇ 4 ਵਜੇ ਇੱਕ ਵੱਡਾ ਮਗਰਮੱਛ ਚੱਕ ਲਿਆ ਸੀ ਜਿਹੜਾ ਇਹਨਾਂ 'ਚ ਹੀ ਸੀ, ਫਿਰ ਰੋਂਦੇ ਸੀ, ਖੋਹ ਕੇ ਲੈ ਗਏ। ਕਹਿੰਦੇ ਜੀ ਸੂਬੇ ਨੂੰ ਬੜਾ ਉਹ ਚੰਡੀਗੜ੍ਹ ਤੁਸੀਂ ਸਾਡਾ ਖੋਹ ਲਿਆ, ਪੰਜਾਬੀ ਬੋਲਦੇ ਇਲਾਕੇ ਤੁਸੀਂ ਸਾਡੇ ਖੋਹ ਲਏ। ਅੱਜ ਫਿਕਰ ਆ, ਅਸੀਂ ਕਹਿੰਦੇ ਆ ਜਿਹੜੀ ਘਟਨਾ ਹੋਈ ਆ, ਜੇ ਦੋਸ਼ੀ ਨੇ ਜਿਹੜੇ ਐਸਆਈਟੀ ਬਣਾ ਦਿੱਤੀ ਹੈਗੀ, ਜੁਡੀਸ਼ਲੀ ਉਹਦੇ ਉੱਤੇ ਇਨਕੁਆਇਰੀ ਹੋ ਰਹੀ ਹੈ ਜੋ ਕਰਨਲ ਵਾਲੀ ਘਟਨਾ ਗੀ। ਅਸੀਂ ਨਿੰਦਿਆ ਕਰਦੇ ਹਾਂ, ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਹੋਊਗੀ। ਅੱਜ ਬੋਲਦੇ ਆ ਬਾਜਵਾ ਸਾਹਿਬ, ਉਹ ਦਿੱਲੀ ਸਾਡੇ 3 ਦਿਨ ਗਲਾਂ 'ਚ ਟਾਇਰ ਪਾ ਕੇ ਸਾੜੀ ਗਏ ਤੇ ਦੇਸ਼ ਦਾ ਰਾਸ਼ਟਰਪਤੀ ਨਿਕਲਣੋਂ ਡਰਦਾ ਨਿਕਲਦਾ ਨਹੀਂ ਸੀ ਕਿ ਮੇਰੇ ਸਿਰ ਤੇ ਪੱਗ ਆ, ਜੇ ਮੈਂ ਨਿਕਲਿਆ ਮੇਰਾ ਕਤਲ ਹੋ ਜਾਊਗਾ। ਹਰਕ੍ਰਿਸ਼ਨ ਸੁਰਜੀਤ ਜਿਹੜਾ ਐਡਾ ਲੀਡਰ ਸੀਗਾ, ਪੱਗ ਦੇਖ ਕੇ ਲੁਕਦਾ ਹੋਇਆ ਗਿਆ। ਇਹ ਲੋਕ ਅੱਜ ਸਾਨੂੰ ਸਿੱਖਿਆ ਦੇਣਗੇ ਕਾਨੂੰਨ ਦੀ, ਲਾਅ ਐਂਡ ਆਰਡਰ ਦੀ, ਜਿਨ੍ਹਾਂ ਦੇ ਦਿਨ ਦਿਹਾੜੇ ਉੱਥੇ ਨੰਗਾ ਨਾਚ ਹੋਇਆ ਸੀਗਾ। ਜੇ ਅਸੀਂ ਘਰ ਢਾਉਣੇ ਆ, ਫੇਰ ਕਹਿੰਦੇ ਜੀ ਵੱਡੇ ਮਗਰਮੱਛ ਨਹੀਂ ਫੜਦੇ, ਇਹ ਛੋਟਿਆਂ ਨੂੰ ਫੜਦੇ ਆ। ਪਹਿਲਾਂ ਕਹਿੰਦੇ ਨਸ਼ਾ ਵਾਲਾ ਸੀਗਾ, ਜਦੋਂ ਤੜਕੇ ਜੇ 4 ਵਜੇ ਇੱਕ ਵੱਡਾ ਮਗਰਮੱਛ ਚੱਕ ਲਿਆ ਸੀ ਜਿਹੜਾ ਇਹਨਾਂ 'ਚ ਹੀ ਸੀ, ਫਿਰ ਰੋਂਦੇ ਸੀ। ਫਿਰ ਕਹਿੰਦੇ ਜੀ ਪੋਲੀਟੀਕਲ ਵੈਂਡੇਟਾ। ਜਿਹੜਾ ਉਹ ਗਿਆ ਸੀਗਾ, ਉਹ ਕਾਹਦੇ 'ਚ ਗਿਆ ਸੀ? ਜਿਹੜਾ ਫਾਜ਼ਿਲਕਾ ਵਾਲੇ ਕੇਸ 'ਚ ਗਿਆ ਸੀ, ਜਿਹੜੇ ਬੱਚੇ ਅੱਜ ਬਾਈਕਾਟ ਕਰਕੇ ਗਏ ਆ, ਉਹ ਕਿਹੜੇ ਕੇਸ 'ਚ ਗਿਆ ਸੀਗਾ? ਉਹ ਵੱਡਾ ਮਗਰਮੱਛ ਨਹੀਂ ਸੀ? ਅਸੀਂ ਤਾਂ ਜਿਹਨੂੰ ਪੈਨੇ ਆ ਪੈਨੇ ਆਗੇ, ਅਸੀਂ ਘਰ ਨਹੀਂ ਢਾਉਂਦੇ, ਹੌਸਲੇ ਵੀ ਢਾਉਣੇ ਆ ਨਾਲ। ਤੇ ਇਹ ਜਿਨ੍ਹਾਂ ਦਾ ਨਾਂ ਅੱਜ ਚੱਲਿਆਗਾ, ਜਿਨ੍ਹਾਂ ਦਾ ਨਸ਼ਿਆਂ 'ਚ ਨਾਂ ਆ, ਡਿਪਟੀ ਸਪੀਕਰ ਸਾਹਿਬ, ਇੱਥੇ ਗੱਲਾਂ ਕਰਦੇ ਨੇ ਤੱਤੀਆਂ, ਵਿਆਹਾਂ 'ਚ ਪਾਉਂਦੇ ਨੇ ਉਹਨਾਂ ਨੂੰ ਜਾ ਕੇ ਜੱਫੀਆਂ। ਜਿਨ੍ਹਾਂ ਦਾ ਵੱਡੇ ਵੱਡੇ ਨਸ਼ਿਆਂ 'ਚ ਨਾਂ ਆ, ਵੇਖੀਆਂ ਹੋਣੀਆਂ ਫੋਟੋਆਂ ਨੱਚਦਿਆਂ ਦੀਆਂ। ਬਾਜਵਾ ਸਾਹਿਬ ਉੱਥੇ ਹੀ ਕੰਨ 'ਚ ਪੁੱਛ ਲੈਂਦੇ ਵੀ ਤੇਰਾ ਘਰ ਢਵਾਉਣ ਦੀ ਮੈਂ ਗੱਲ ਕਰਨੀ ਆ, ਜਾ ਕੇ ਢਵਾ ਦਾਂ ਕਿ ਨਾ? ਵਿਆਹਾਂ 'ਚ ਸਾਰੇ ਇਕੱਠੇ ਨੇ, ਰਲਦੇ ਨੇ। ਸਾਨੂੰ ਤਾਂ ਕਿਸੇ ਨੇ ਦਿੱਤਾ ਨਹੀਂ ਸੱਦਾ ਪੱਤਰ। ਅਸੀਂ ਕਹਿੰਦੇ ਆ ਅਗਲੇ ਦਾ ਪ੍ਰਾਈਵੇਟ ਫੰਕਸ਼ਨ ਆ, ਜਾਣਾ ਚਾਹੀਦਾ, ਜਿਹਨੂੰ ਦਿੱਤਾ ਜਾਓ। ਪਰ ਉਹਨਾਂ ਨਾਲ ਜਿਨ੍ਹਾਂ ਦਾ ਨਾਂ ਲੈਂਦੇ ਆ ਤੁਸੀਂ, ਜਿਨ੍ਹਾਂ ਦੇ ਵੱਡੇ ਵੱਡੇ ਲੱਗੇ ਤੇ ਅੱਜ ਐਸਆਈਟੀ ਆ ਕੇ ਇਨਕੁਆਇਰੀਆਂ 'ਚ ਬੈਠਦੇ ਨੇ, ਉਹਨਾਂ ਦੇ ਨਾਲ ਇਹਨਾਂ ਦੀ ਇੱਕ ਗੱਲ ਆ। ਸੋ ਮੈਂ ਬੇਨਤੀ ਇਹੀ ਕਰਦਾਂਗਾ, ਜੋ ਭਾਸ਼ਣ ਆਗਾ ਜਿਹੜਾ, ਜਿਹਦੇ ਵਿੱਚ ਹਰ ਗੱਲ ਇੱਕ ਕਹੀ ਗਈ ਆ, ਖੇਡਾਂ ਵਤਨ ਪੰਜਾਬ ਦੀਆਂ ਖੇਡਾਂ ਹੋਈਆਂ ਨੇ, ਜਿਹਦਾ ਪੰਜਾਬ ਖੇਡਾਂ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ। ਅੱਜ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਦਾਦਾ ਪੋਤਾ ਮੈਦਾਨ ਦੇ ਵਿੱਚ ਇਕੱਠੇ ਖੇਡਦੇ ਆ। ਸਾਡੀ ਟੀਮ ਓਲੰਪਿਕ ਦੇ ਵਿੱਚ ਹਾਕੀ ਦੀ ਟੀਮ ਜਿਹੜੀ ਜਿੱਤ ਕੇ ਆਈ ਆ, ਉਹਨੂੰ ਨਗਦ ਇਨਾਮ ਦਿੱਤੇ ਗਏ ਨੇ ਤੇ ਮੁੱਖ ਮੰਤਰੀ ਸਾਹਿਬ ਨੇ ਸਨਮਾਨ ਕੀਤਾਗਾ। ਜਿਹੜੀ ਇਹ ਗੱਲ ਕਰਦੇ ਸੀਗੇ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿੱਥੇ ਸਾਰੇ ਨੈਸ਼ਨਲ ਮੀਡੀਆ 'ਚ ਗੱਲ ਕੀਤੀ ਆ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਦੇ ਲੋਕ ਜਿਹੜੇ ਘੱਟ ਸੀ, ਗੁਜਰਾਤ ਦੇ ਜ਼ਿਆਦੇ, ਹਰਿਆਣੇ ਦੇ ਜ਼ਿਆਦੇ ਸੀ, ਉੱਥੇ ਏਅਰਪੋਰਟ ਤੇ ਜਾ ਕੇ ਗੱਲ ਕੀਤੀ। ਉਹਦੇ ਬਾਜਵਾ ਸਾਹਿਬ ਕਿੱਥੇ ਸੀ, ਮੈਨੂੰ ਦੱਸ ਦੇਣ। ਤੇ ਇਹਨਾਂ ਦੇ ਲੀਡਰ ਆਫ ਆਪੋਜੀਸ਼ਨ ਨੇ ਕਦੇ ਗੱਲ ਕੀਤੀ ਆ ਉੱਥੇ ਪਾਰਲੀਮੈਂਟ 'ਚ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ? ਉਹਨਾਂ ਨੇ ਕਿਤੇ ਮਸਲਾ ਉਠਾਇਆ? ਨਹੀਂ ਉਠਾਇਆ। ਇੱਥੇ ਗੱਲਾਂ ਕਰਨੀਆਂ ਨੇ, ਹੁਣ ਆਪਦੀਆਂ ਸੁਣਾ ਕੇ ਤੁਰ ਗਏ। ਜੇ ਅੱਜ ਬੈਠੇ ਹੁੰਦੇ ਸਵਾਦ ਆਉਂਦਾ, ਕੱਲੀ ਕੱਲੀ ਗੱਲ ਦਾ ਜਵਾਬ ਲੈਂਦੇ। ਸੋ ਮੇਰੀ ਬੇਨਤੀ ਇੱਕ ਆ ਗਈ, 3 ਸਾਲ ਦੇ ਵਿੱਚ ਪਹਿਲੀਆਂ ਸਰਕਾਰਾਂ, ਡਿਪਟੀ ਸਪੀਕਰ ਸਾਹਿਬ, ਕੰਮ ਕਰਦੀਆਂ ਹੀ ਨਹੀਂ ਸੀ। ਅਸੀਂ 3 ਸਾਲ ਦੇ ਵਿੱਚ ਜਿਹੜਾ ਵਿਗੜਿਆ ਕੰਮ ਸਵਾਰਿਆ ਆ। 2 ਸਾਲਾਂ ਦੇ ਵਿੱਚ ਜਿਹੜੇ ਕਹਿੰਦੇ ਆ ਨਾ 1100 ਨਹੀਂ ਰੁਪਿਆ ਦਿੱਤਾ, ਬਾਜਵਾ ਸਾਹਿਬ, ਅਸੀਂ 1100 ਵੀ ਦੇਵਾਂਗੇ, ਇੱਕੋ ਹੀ ਸਾਡਾ ਵਾਅਦਾ ਰਹਿ ਗਿਆ। ਕਦੇ ਐਂ ਤਾਂ ਦੱਸ ਦਿਆ ਕਰੋ, ਕਹਿਣਗੇ ਮਾਈਨਿੰਗ ਚੋਂ ਪੈਸੇ ਨਹੀਂ ਆਏ। ਤੇ ਜਿਹੜੇ GST 'ਚ ਵਾਧਾ ਕੀਤਾਗਾ, ਸਾਡਾ 35% GST 'ਚ ਵਾਧਾ ਹੋਇਆ, ਉਹਦੀ ਕਦੇ ਗੱਲ ਕਰ ਲਓ। ਸਾਡਾ ਜਿਹੜਾ ਸੱਚ ਸਟੈਂਪ ਰਜਿਸਟ੍ਰੇਸ਼ਨ 'ਚ 35%, GST 'ਚ 12%, 12.5%, ਵੈਟ ਮਾਲੀਏ ਦੇ ਵਿੱਚ 5.74%, ਐਕਸਾਈਜ਼ ਦੇ ਵਿੱਚ 14.37% ਵਾਧਾ ਜਿਹੜਾ ਕੀਤਾਗਾ, ਇਹ ਸਰਕਾਰ ਦੇ ਯਤਨਾਂ ਦੇ ਨਾਲ ਹੋਇਆਗਾ, ਜਿਹਦੇ ਨਾਲ ਪੰਜਾਬ ਦਾ ਖਜ਼ਾਨਾ ਭਰਿਆ। ਇਸੇ ਤਰ੍ਹਾਂ ਜਿਹੜੇ ਟੈਕਸ ਚੋਰੀ ਹੁੰਦੇ ਸੀਗੇ, ਬੈਠੇ ਨੇ ਸਾਡੇ ਵਿੱਤ ਮੰਤਰੀ ਸਾਹਿਬ, ਟੈਕਸ ਚੋਰਾਂ ਤੇ ਟੈਕਸ ਇੰਟੈਲੀਜੈਂਸ ਯੂਨਿਟ ਲਾ ਕੇ 139 ਕਰੋੜ ਰੁਪਈਆ ਟੈਕਸ ਚੋਰਾਂ ਤੋਂ ਰਿਕਵਰ ਕੀਤਾਗਾ, ਪੰਜਾਬ ਸਰਕਾਰ ਨੇ ਕੀਤਾਗਾ। ਸਾਡੀ ਸਰਕਾਰ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਕਿ ਟੈਕਸ ਚੋਰੀ ਕਰ ਜੇ ਜਾਂ ਨਸ਼ਿਆਂ ਵਾਲੇ ਦਾ ਸਾਥ ਦੇ ਦੇ ਜਾਂ ਗੈਂਗਸਟਰਾਂ ਦਾ। ਅੱਜ ਗੱਲ ਕਰਦੇ ਆ ਗੈਂਗਸਟਰਾਂ ਦੀ, ਜੇ ਤਾਂ ਪ੍ਰਗਟ ਸਿੰਘ ਕਹਿੰਦੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਗੋਲੀਆਂ ਚੱਲਦੀਆਂ ਨੇ। ਅਸੀਂ ਕਿਹਾ ਜੇ ਗੋਲੀਆਂ ਚੱਲਦੀਆਂ, ਜੇ ਪੁਲਿਸ ਸਖਤ ਐਕਸ਼ਨ ਲੈਂਦੀ ਆ, ਫਿਰ ਕਹਿੰਦੇ ਪੈਰਾਂ 'ਚ ਗੋਲੀਆਂ ਕਿਉਂ ਮਾਰਦੇ ਆ? ਫਿਰ ਗੈਂਗਸਟਰਾਂ ਦੇ ਪੈਰੀਂ ਹੱਥ ਲਾ ਦਈਏ? ਜਿਹੜਾ ਜਾ ਕੇ ਮੰਦਰ ਸਾਹਿਬ, ਮੰਦਰ ਤੇ ਕੋਈ ਧਮਾਕਾ ਕਰਦਾ, ਪੁਲਿਸ ਥਾਣੇ 'ਚ ਧਮਾਕਾ ਕਰਦਾ, ਤੇ ਉਹਨੂੰ ਜਿਸ ਹਿਸਾਬ ਨਾਲ ਸਜ਼ਾ ਦਿੱਤੀ ਜਾ ਰਹੀ ਆ, ਪੰਜਾਬ ਪੁਲਿਸ ਅੱਜ ਦੇ ਰਹੀ ਆ। ਜੇ ਤਾਂ ਕਾਰਵਾਈ ਨਹੀਂ ਕਰਦੇ, ਫਿਰ ਉਧਰਲੇ ਪਾਸੇ ਜਾਂਦੇ ਆ। ਜੇ ਗੋਲੀ ਵੱਜਦੀ ਆ, ਫਿਰ ਕਹਿੰਦੇ ਜੀ ਪੁਲਿਸ ਦਾ ਰਾਜ ਆ ਗਿਆ। ਪ੍ਰਗਟ ਸਿੰਘ ਨੂੰ ਮੈਂ ਪੁੱਛਦਾ, ਤੂੰ ਦੱਸ ਦੇ ਕਿ ਗੈਂਗਸਟਰ ਪੁਲਿਸ ਦੇ ਥਾਣੇ ਤੇ ਹਮਲਾ ਕਰਦਾ, ਲੋਕਾਂ ਦੇ ਘਰਾਂ ਤੇ ਗੋਲੀਆਂ ਚਲਾਉਂਦਾ, ਉਹਦੇ ਨਾਲ ਫਿਰ ਕੀ ਸਲੂਕ ਕੀਤਾ ਜਾਵੇ? ਇੱਥੇ ਆ ਕੇ ਉਹ ਦੱਸ ਦੇ ਕਿ ਕਿਵੇਂ ਕਰੀਏ। ਸੋ ਕਹਿਣ ਦਾ ਮਤਲਬ ਦੋਨੇ ਪਾਸੇ ਚੱਲਦੇ ਆ। ਜੇ ਕਾਰਵਾਈ ਹੁੰਦੀ ਆ ਫੇਰ ਵੀ ਨਹੀਂ ਜਰਦੇ, ਜੇ ਨਹੀਂ ਹੁੰਦੀ ਫੇਰ ਕਹਿੰਦੇ ਹੁੰਦੀ ਨਹੀਂ ਗੀ। ਜਰਿਆ ਨਹੀਂ ਜਾ ਰਿਹਾਗਾ। ਗੱਲ ਤਾਂ ਇਹ ਆ ਗਈ, ਜਿਹੜੀਆਂ ਗੱਡੀਆਂ ਤੇ ਅੱਖ ਰੱਖੀ ਫਿਰਦੇ ਆ ਨਾ ਇਹ ਵੱਡੀਆਂ ਵੱਡੀਆਂ, ਬਾਜਵਾ ਸਾਹਿਬ, ਭਾਵੇਂ ਚਾਰ ਹੋਰ ਜਾਕਟਾਂ ਸਮਾ ਲਓ, ਚਾਰ ਹੋਰ ਪਜਾਮੀਆਂ ਸਮਾ ਲਓ, ਤੁਹਾਨੂੰ ਉਹ ਗੱਡੀਆਂ ਪੰਜਾਬ ਦੇ ਲੋਕ ਨਹੀਂ ਦਿੰਦੇ। ਤੁਹਾਨੂੰ ਵੇਖ ਚੁੱਕੇ ਨੇ, ਤੁਹਾਨੂੰ ਪਰਖ ਚੁੱਕੇ ਨੇ। ਅਸੀਂ ਜੋ ਕੰਮ ਕੀਤੇ ਲੋਕ ਜਾਣਦੇ, ਅਸੀਂ ਲੋਕਾਂ ਨੂੰ ਜਵਾਬਦੇਹ ਆ, ਪੰਜਾਬ ਦੇ ਲੋਕਾਂ ਨੂੰ ਜਵਾਬ ਦੇਵਾਂਗੇ। ਧੰਨਵਾਦ, ਤੁਸੀਂ ਮੈਨੂੰ ਇਸ ਬੋਲਣ ਦਾ ਮੌਕਾ ਦਿੱਤਾ। ਵੱਡੀ ਗੱਲ ਤਾਂ ਔਖਾ ਐਂ ਵੀ ਹੋਏ ਪਏ ਆ ਜੀ, ਇਹਨਾਂ ਦੀਆਂ ਪੰਜ ਪੰਜ ਪੈਨਸ਼ਨਾਂ ਵੀ ਕੱਟਤੀਆਂ ਆਪਾਂ। ਤੁਹਾਨੂੰ ਪਤਾ ਹੈਗਾ, ਹੁਣ ਅੱਗੇ ਤਾਂ ਜੋੜ ਜਾ ਲਾ ਲੈਂਦੇ ਸੀ, ਹੁਣ ਸਰਦਾ ਨਹੀਂ, ਕੰਮ ਵਾਹਵਾ ਵਧਾਈ ਬੈਠੇ ਨੇ, ਖਰਚੇ ਵਧੇ ਪਏ ਨੇ, ਕੰਮ ਸਰਦਾ ਨਹੀਂਗਾ। ਸੋ ਇਸ ਕਰਕੇ ਇਹਨਾਂ ਨੂੰ ਦਿਸਦਾ ਨਹੀਂ ਕਿ ਇਸ ਦੇ ਵਿੱਚ ਕੁਝ ਹੈ। ਜੋ ਅਸੀਂ ਕੀਤਾ ਸ਼ਹੀਦ ਫੌਜੀਆਂ ਵਾਸਤੇ 1 ਕਰੋੜ ਰੁਪਏ ਦੀ ਰਕਮ, ਜਿਹੜਾ ਸ਼ਹੀਦ ਦੇਸ਼ ਲਈ ਸ਼ਹੀਦ ਹੁੰਦਾ, ਪਹਿਲੀ ਸਰਕਾਰ ਆ, ਪਹਿਲਾਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਦਿੱਤਾ ਸੀ ਤੇ ਹੁਣ ਪੰਜਾਬ ਸਰਕਾਰ ਦੇ ਰਹੀ ਹੈ। ਇੱਥੋਂ ਤੱਕ ਕਿ ਜਿਹੜੇ ਅਗਨੀਵੀਰ ਆ, ਜਿਨ੍ਹਾਂ ਨੂੰ ਇਹਨਾਂ ਨੇ ਸਲੂਟ ਤੱਕ ਨਹੀਂ ਦਿੱਤਾ, ਉਹਨਾਂ ਨੂੰ ਵੀ ਭਗਵੰਤ ਮਾਨ ਜੀ ਨੇ ਜਾ ਕੇ ਸਲੂਟ ਵੀ ਦਿੱਤਾ, 1 ਕਰੋੜ ਦਿੱਤਾ। ਸੋ ਕਹਿਣ ਦਾ ਮਤਲਬ ਹਰੇਕ ਵਰਗ ਦੇ ਵਾਸਤੇ ਅਸੀਂ ਲੱਗੇ ਹੋਏ ਆ। 3 ਸਾਲ ਹੋਏ ਆ ਇਹਨਾਂ ਦੇ 50 60 ਸਾਲ, ਸਾਡੇ 3 ਸਾਲ, ਮੁਕਾਬਲਾ ਕਰ ਲੈਣ, ਸਮਾਂ ਆਉਣ ਵਾਲਾ ਦੱਸੂਗਾ, ਲੋਕਾਂ ਦੀ ਕਚਹਿਰੀ ਨੇ ਫੈਸਲਾ ਕਰਨਾ। ਮੈਂ ਗਵਰਨਰ ਐਡਰੈਸ ਤੇ ਬੋਲਦਾ ਹੋਇਆ ਧੰਨਵਾਦ ਕਰਦਾ, ਤੁਸੀਂ ਸਮਾਂ ਦਿੱਤਾ ਤੇ ਇਸ ਦੀ ਪ੍ਰੋੜਤਾ ਕਰਦਾ। ਬਹੁਤ ਬਹੁਤ ਧੰਨਵਾਦ ਡਿਪਟੀ ਸਪੀਕਰ।